ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ ਹੇਠ ਜਿਹੜਾ ਹੈਗਾ, ਇੱਕ ਗੈਰ ਕਾਨੂੰਨੀ ਕਾਲ ਸੈਂਟਰ ਜਿਹੜਾ ਹੈਗਾ, ਉਹਦਾ ਪਰਦਾਫਾਸ਼ ਕੀਤਾ ਗਿਆ। ਇਹ ਜਿਹੜਾ ਗੈਰ ਕਾਨੂੰਨੀ ਕਾਲ ਸੈਂਟਰ ਹੈਗਾ, ਇਹ 8 ਫੇਜ਼ 8B industrial area ਵਿੱਚ ਮੋਹਾਲੀ ਵਿੱਚ ਚੱਲ ਰਿਹਾ ਸੀਗਾ ਤੇ ਇਹਦੇ ਤੇ ਰੇਡ ਕੀਤੀ ਗਈ, ਜਿਹਦੇ ਵਿੱਚ 6 ਲੋਕ ਗ੍ਰਿਫਤਾਰ ਕੀਤੇ ਗਏ, 6 ਮੋਬਾਈਲ ਫੋਨ ਮਿਲੇ ਤੇ ਤਿੰਨ ਜਿਹੜੇ ਹੈਗੇ ਨੇ, 6 ਲੈਪਟਾਪ ਤੇ ਤਿੰਨ ਮੋਬਾਈਲ ਫੋਨ ਜਿਹੜੇ ਆ ਇਹਦੇ ਵਿੱਚ ਰਿਕਵਰ ਕੀਤੇ ਗਏ। ਇਹ ਜਿਹੜਾ ਕਾਲ ਸੈਂਟਰ ਹੈ, ਪਿਛਲੇ 8 ਤੋਂ 10 ਦਿਨ ਤੋਂ ਆਪਰੇਟਿਵ ਸੀਗਾ ਤੇ ਇਹਦੇ ਵਿੱਚ ਹੁਣ ਤੱਕ ਇਹਨਾਂ ਨੇ ਕਰੀਬ $20,000 ਦੀ ਠੱਗੀ ਇਹ ਲੋਕਾਂ ਨਾਲ ਮਾਰ ਚੁੱਕੇ ਸੀਗੇ। ਇਹਨਾਂ ਦਾ ਮੋਡਸ ਆਪਰੈਂਡੀ ਸੀਗਾ ਕਿ ਇਹ ਗੂਗਲ ਐਪ ਜਾਂ ਗੂਗਲ ਪੌਪ-ਅਪਸ ਦੇ ਥਰੂ ਜਿਹੜਾ ਹੈਗਾ ਲੋਕਾਂ ਨੂੰ ਮੈਸੇਜ ਕਰਦੇ ਸੀਗੇ ਕਿ ਤੁਹਾਡੇ ਲੈਪਟਾਪ ਜਾਂ ਕੰਪਿਊਟਰ ਵਿੱਚ ਕੋਈ ਪ੍ਰੋਬਲਮ ਆ ਗਈ ਹੈ, ਕੋਈ ਟੈਕਨੀਕਲ ਫਾਲਟ ਆ ਗਈ ਹੈ ਤੇ ਤੁਸੀਂ ਜਿਹੜਾ ਹੈਗਾ ਇਹਨੂੰ ਠੀਕ ਕਰਾਓ। ਫਿਰ ਇਹ ਨੰਬਰ ਉੱਥੇ ਦਿੰਦੇ ਸੀਗੇ, ਲੋਕ ਕੀ ਉਹ ਨੰਬਰਾਂ ਤੇ ਕਾਲ ਕਰਦੇ ਸੀਗੇ ਤੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਆਪਣੇ ਐਪਲ ਜਾਂ ਵਾਲਮਾਰਟ ਦੇ ਰਾਹੀਂ ਤੁਸੀਂ ਗਿਫਟ ਕਾਰਡ ਖਰੀਦੋ ਤੇ ਉੱਥੋਂ ਜਿਹੜਾ ਇਹਨਾਂ ਦਾ OTP ਲੈ ਕੇ ਜਾਂ ਕੋਡ ਲੈ ਕੇ ਜਿਹੜਾ ਹੈਗਾ ਇਹਨਾਂ ਨਾਲ ਠੱਗੀ ਮਾਰਦੇ ਸੀਗੇ। ਇਹਦਾ ਜਿਹੜਾ ਮਾਸਟਰਮਾਈਂਡ ਹੈਗਾ ਐਲੈਕਸ, ਇਹ ਹੁਣ ਤੱਕ ਗ੍ਰਿਫਤਾਰ ਕਰਨਾ ਬਾਕੀ ਹੈ। ਬਾਕੀ ਇੱਥੇ ਜਿਹੜਾ ਚਲਾ ਰਿਹਾ ਸੀਗਾ ਰੋਹਿਤ ਮਹਿਰਾ, ਉਹ ਵੀ ਗ੍ਰਿਫਤਾਰ ਹੋ ਚੁੱਕਿਆ, ਜਿਹੜੇ 6 ਬੰਦੇ ਗ੍ਰਿਫਤਾਰ ਹੋਏ। ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ ਹੇਠ ਜਿਹੜਾ ਹੈਗਾ, ਇੱਕ ਗੈਰ ਕਾਨੂੰਨੀ ਕਾਲ ਸੈਂਟਰ ਜਿਹੜਾ ਹੈਗਾ ਉਹਦਾ ਪਰਦਾਫਾਸ਼ ਕੀਤਾ ਗਿਆ। ਇਹ ਜਿਹੜਾ ਗੈਰ ਕਾਨੂੰਨੀ ਕਾਲ ਸੈਂਟਰ ਹੈਗਾ, ਇਹ 8 ਫੇਜ਼ 8B industrial area ਵਿੱਚ ਮੋਹਾਲੀ ਵਿੱਚ ਚੱਲ ਰਿਹਾ ਸੀਗਾ ਤੇ ਇਹਦੇ ਤੇ ਰੇਡ ਕੀਤੀ ਗਈ, ਜਿਹਦੇ ਵਿੱਚ 6 ਲੋਕ ਗ੍ਰਿਫਤਾਰ ਕੀਤੇ ਗਏ, 6 ਮੋਬਾਈਲ ਫੋਨ ਮਿਲੇ ਤੇ ਤਿੰਨ ਜਿਹੜੇ ਹੈਗੇ ਨੇ, 6 ਲੈਪਟਾਪ ਤੇ ਤਿੰਨ ਮੋਬਾਈਲ ਫੋਨ ਜਿਹੜੇ ਆ ਇਹਦੇ ਵਿੱਚ ਰਿਕਵਰ ਕੀਤੇ ਗਏ। ਇਹ ਜਿਹੜਾ ਕਾਲ ਸੈਂਟਰ ਹੈ, ਪਿਛਲੇ 8 ਤੋਂ 10 ਦਿਨ ਤੋਂ ਆਪਰੇਟਿਵ ਸੀਗਾ ਤੇ ਇਹਦੇ ਵਿੱਚ ਹੁਣ ਤੱਕ ਇਹਨਾਂ ਨੇ ਕਰੀਬ $20,000 ਦੀ ਠੱਗੀ ਇਹ ਲੋਕਾਂ ਨਾਲ ਮਾਰ ਚੁੱਕੇ ਸੀਗੇ। ਇਹਨਾਂ ਦਾ ਮੋਡਸ ਆਪਰੈਂਡੀ ਸੀਗਾ ਕਿ ਇਹ ਗੂਗਲ ਐਪ ਜਾਂ ਗੂਗਲ ਪੌਪ-ਅਪਸ ਦੇ ਥਰੂ ਜਿਹੜਾ ਹੈਗਾ ਲੋਕਾਂ ਨੂੰ ਮੈਸੇਜ ਕਰਦੇ ਸੀਗੇ ਕਿ ਤੁਹਾਡੇ ਲੈਪਟਾਪ ਜਾਂ ਕੰਪਿਊਟਰ ਵਿੱਚ ਕੋਈ ਪ੍ਰੋਬਲਮ ਆ ਗਈ ਹੈ, ਕੋਈ ਟੈਕਨੀਕਲ ਫਾਲਟ ਆ ਗਈ ਹੈ ਤੇ ਤੁਸੀਂ ਜਿਹੜਾ ਹੈਗਾ ਇਹਨੂੰ ਠੀਕ ਕਰਾਓ। ਫਿਰ ਇਹ ਨੰਬਰ ਉੱਥੇ ਦਿੰਦੇ ਸੀਗੇ, ਲੋਕ ਕੀ ਉਹ ਨੰਬਰਾਂ ਤੇ ਕਾਲ ਕਰਦੇ ਸੀਗੇ ਤੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਆਪਣੇ ਐਪਲ ਜਾਂ ਵਾਲਮਾਰਟ ਦੇ ਰਾਹੀਂ ਤੁਸੀਂ ਗਿਫਟ ਕਾਰਡ ਖਰੀਦੋ ਤੇ ਉੱਥੋਂ ਜਿਹੜਾ ਇਹਨਾਂ ਦਾ OTP ਲੈ ਕੇ ਜਾਂ ਕੋਡ ਲੈ ਕੇ ਜਿਹੜਾ ਹੈਗਾ ਇਹਨਾਂ ਨਾਲ ਠੱਗੀ ਮਾਰਦੇ ਸੀਗੇ। ਇਹਦਾ ਜਿਹੜਾ ਮਾਸਟਰਮਾਈਂਡ ਹੈਗਾ ਐਲੈਕਸ, ਇਹ ਹੁਣ ਤੱਕ ਗ੍ਰਿਫਤਾਰ ਕਰਨਾ ਬਾਕੀ ਹੈ। ਬਾਕੀ ਇੱਥੇ ਜਿਹੜਾ ਚਲਾ ਰਿਹਾ ਸੀਗਾ ਰੋਹਿਤ ਮਹਿਰਾ, ਉਹ ਵੀ ਗ੍ਰਿਫਤਾਰ ਹੋ ਚੁੱਕਿਆ, ਜਿਹੜੇ 6 ਬੰਦੇ ਗ੍ਰਿਫਤਾਰ ਹੋਏ। ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ ਹੇਠ ਜਿਹੜਾ ਹੈਗਾ, ਇੱਕ ਗੈਰ ਕਾਨੂੰਨੀ ਕਾਲ ਸੈਂਟਰ ਜਿਹੜਾ ਹੈਗਾ ਉਹਦਾ ਪਰਦਾਫਾਸ਼ ਕੀਤਾ ਗਿਆ। ਇਹ ਜਿਹੜਾ ਗੈਰ ਕਾਨੂੰਨੀ ਕਾਲ ਸੈਂਟਰ ਹੈਗਾ, ਇਹ 8 ਫੇਜ਼ 8B industrial area ਵਿੱਚ ਮੋਹਾਲੀ ਵਿੱਚ ਚੱਲ ਰਿਹਾ ਸੀਗਾ ਤੇ ਇਹਦੇ ਤੇ ਰੇਡ ਕੀਤੀ ਗਈ, ਜਿਹਦੇ ਵਿੱਚ 6 ਲੋਕ ਗ੍ਰਿਫਤਾਰ ਕੀਤੇ ਗਏ, 6 ਮੋਬਾਈਲ ਫੋਨ ਮਿਲੇ ਤੇ ਤਿੰਨ ਜਿਹੜੇ ਹੈਗੇ ਨੇ, 6 ਲੈਪਟਾਪ ਤੇ ਤਿੰਨ ਮੋਬਾਈਲ ਫੋਨ ਜਿਹੜੇ ਆ ਇਹਦੇ ਵਿੱਚ ਰਿਕਵਰ ਕੀਤੇ ਗਏ। ਇਹ ਜਿਹੜਾ ਕਾਲ ਸੈਂਟਰ ਹੈ, ਪਿਛਲੇ 8 ਤੋਂ 10 ਦਿਨ ਤੋਂ ਆਪਰੇਟਿਵ ਸੀਗਾ ਤੇ ਇਹਦੇ ਵਿੱਚ ਹੁਣ ਤੱਕ ਇਹਨਾਂ ਨੇ ਕਰੀਬ $20,000 ਦੀ ਠੱਗੀ ਇਹ ਲੋਕਾਂ ਨਾਲ ਮਾਰ ਚੁੱਕੇ ਸੀਗੇ।
ਇਹਨਾਂ ਦਾ ਮੋਡਸ ਆਪਰੈਂਡੀ ਸੀਗਾ ਕਿ ਇਹ ਗੂਗਲ ਐਪ ਜਾਂ ਗੂਗਲ ਪੌਪ-ਅਪਸ ਦੇ ਥਰੂ ਜਿਹੜਾ ਹੈਗਾ ਲੋਕਾਂ ਨੂੰ ਮੈਸੇਜ ਕਰਦੇ ਸੀਗੇ ਕਿ ਤੁਹਾਡੇ ਲੈਪਟਾਪ ਜਾਂ ਕੰਪਿਊਟਰ ਵਿੱਚ ਕੋਈ ਪ੍ਰੋਬਲਮ ਆ ਗਈ ਹੈ, ਕੋਈ ਟੈਕਨੀਕਲ ਫਾਲਟ ਆ ਗਈ ਹੈ ਤੇ ਤੁਸੀਂ ਜਿਹੜਾ ਹੈਗਾ ਇਹਨੂੰ ਠੀਕ ਕਰਾਓ। ਫਿਰ ਇਹ ਨੰਬਰ ਉੱਥੇ ਦਿੰਦੇ ਸੀਗੇ, ਲੋਕ ਕੀ ਉਹ ਨੰਬਰਾਂ ਤੇ ਕਾਲ ਕਰਦੇ ਸੀਗੇ ਤੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਆਪਣੇ ਐਪਲ ਜਾਂ ਵਾਲਮਾਰਟ ਦੇ ਰਾਹੀਂ ਤੁਸੀਂ ਗਿਫਟ ਕਾਰਡ ਖਰੀਦੋ, ਤੇ ਉੱਥੋਂ ਜਿਹੜਾ ਇਹਨਾਂ ਦਾ OTP ਲੈ ਕੇ ਜਾਂ ਕੋਡ ਲੈ ਕੇ ਜਿਹੜਾ ਹੈਗਾ ਇਹਨਾਂ ਨਾਲ ਠੱਗੀ ਮਾਰਦੇ ਸੀਗੇ। ਇਹਦਾ ਜਿਹੜਾ ਮਾਸਟਰਮਾਈਂਡ ਹੈਗਾ ਐਲੈਕਸ, ਇਹ ਹੁਣ ਤੱਕ ਗ੍ਰਿਫਤਾਰ ਕਰਨਾ ਬਾਕੀ ਹੈ। ਬਾਕੀ ਇੱਥੇ ਜਿਹੜਾ ਚਲਾ ਰਿਹਾ ਸੀਗਾ ਰੋਹਿਤ ਮਹਿਰਾ, ਉਹ ਵੀ ਗ੍ਰਿਫਤਾਰ ਹੋ ਚੁੱਕਿਆ, ਜਿਹੜੇ 6 ਬੰਦੇ ਗ੍ਰਿਫਤਾਰ ਹੋਏ।